ਕੋਈ ਰਾਹ ਹੀ ਹੈ ਨਹੀਂਗਾ ਜੀ ਕੋਈ। ਚਲੋ ਇਤੂ ਗਾਂਹ ਤਾਂ ਫਿਰ ਫਾਹੇ ਦਾ ਹੀ ਆ, ਹੋਰ ਤਾਂ ਕੋਈ ਹੱਲ ਹੈ ਨਹੀਂਗਾ ਜੀ, ਚਾਹੇ ਗੋਲੀਆਂ ਖਾਊਗਾ ਜੀ।
Ludhiana ਅਤੇ Moga ਦੇ ਕਈ ਪਿੰਡਾਂ ਵਿੱਚ ਪਿਛਲੇ ਦਿਨੀਂ ਭਾਰੀ ਮੀਂਹ ਪੈਣ ਕਾਰਨ ਹੜ੍ਹ ਜਿਹੀ ਸਥਿਤੀ ਬਣੀ ਹੋਈ ਹੈ, ਜਿਸ ਨਾਲ ਝੋਨੇ ਸਣੇ ਮੱਕੀ ਦੀ ਫਸਲ ਅਤੇ ਹਰੇ ਚਾਰੇ ਦਾ ਭਾਰੀ ਨੁਕਸਾਨ ਹੋਇਆ ਹੈ।
ਮੰਗਲਵਾਰ ਆਇਆ ਜੀ ਵੀ। ਇਹ ਦੇਖੋ ਜੀ, ਆ ਤੁਸੀਂ ਨਿਗਾਹ ਜਿੱਥੋਂ ਤੱਕ ਵੱਜਦੀ ਹੈ, ਹਜ਼ਾਰ ਕਿੱਲੇ ਦੇ ਰੇੜੀ ਹੋਊ ਜੀ, ਹਜ਼ਾਰ ਬਾਰਾਂ ਸੌ ਕਿੱਲੇ ਦੇ ਰੇੜੀ ਝੋਨਾ ਨਾਲੇ ਜੀ। ਮੈਂ ਤਾਂ ਗਰੀਬ ਆਦਮੀ ਆ, ਮੈਂ ਤਾਂ ਕਿਤੇ ਇਹਦਾ ਟਰੈਕਟਰ ਮੰਗ, ਕਿਤੇ ਇਹਦਾ ਮੰਗ। ਫਿਰ ਆਏ ਆ ਜੀ, ਨਾ ਤਾਂ ਸਾਡੇ ਕੋਲੇ ਚਾਰਾ, ਨਾ ਸਾਡੇ ਕੋਲੇ ਤੂੜੀ ਵੀ ਨਹੀਂ ਰਹੀ ਗਈ ਤੇ ਨਾ ਸਾਡੇ ਕੋਲੇ ਬਾਹਰ ਵੀ ਨਹੀਂ ਰਿਹਾ ਤੇ ਨਾ ਰਿਹਾ ਝੋਨਾ।
ਧੂਰਕੋਟ, ਬੁੱਟਰ, ਲੋਪੋਂ, ਡਾਂਗੀਆਂ, ਦੋਧਰਾ, ਰਸੂਲਪੁਰ, ਡੱਲਾ, ਕੌਂਕੇ ਖੋਸੇ ਸਣੇ ਅੱਠ ਦੇ ਕਰੀਬ ਪਿੰਡਾਂ ਨੂੰ ਡਰੇਨ ਦੇ ਪਾਣੀ ਨਾਲ ਨੁਕਸਾਨ ਪਹੁੰਚਿਆ ਹੈ।
ਪਿੰਡ ਜੀ ਨਾ ਤਾਂ ਕੋਈ ਪਾਥੀ ਰਹੀ ਆ ਵੀ ਰੋਟੀ ਟੁੱਕ ਲਾਉਣ ਨੂੰ, ਨਾ ਕੋਈ ਲੱਕੜ ਚਿੰਬੜ ਰਿਹਾ, ਸਾਰਾ ਗਿੱਲਾ ਹੋ ਗਿਆ ਜੀ, ਪਾਣੀ ਦੀ ਲਪੇਟ ਚ ਆ ਗਿਆ ਤੇ ਛੈਰਾ ਤੂੜੀਆਂ ਤੰਦ ਸਾਰਾ ਅੰਦਰ ਵੜ ਗਿਆ ਜੀ। ਦਾਣਾ ਪੱਕਾ ਵੀ, ਦਾਣਾ ਪੱਕੇ ਵੱਲੋਂ ਵੀ ਫਰਾਰ ਆ, ਸਾਰੇ ਕਾਸੇ ਵੱਲੋਂ ਜੀ ਅਸੀਂ ਰੋਡ ਤੇ ਹੋ ਗਏ ਆ।
Khalsa aid team ਵੱਲੋਂ ਇਸ ਪਿੰਡ ਵਿੱਚ ਹੋਏ ਨੁਕਸਾਨ ਦਾ ਜਾਇਜ਼ਾ ਲਿਆ ਗਿਆ ਹੈ।
ਆਪਾਂ ਅੱਗੇ ਵੀ ਜਦੋਂ ਵੀ ਕਿਤੇ ਕੁਦਰਤੀ ਆਫਤ ਆਉਂਦੀ ਆ punjab ਦੇ ਵਿੱਚ ਤੇ ਸਾਰਾ punjab ਇਕੱਠਾ ਹੁੰਦਾ ਵਾ, ਤੇ ਇਸ ਵਾਰ ਵੀ ਇਸ ਥੋੜ੍ਹੇ ਜਿਹੇ ਪਿੰਡਾਂ ਦੇ ਵਿੱਚ ਇਸ ਮੀਂਹ ਦੀ ਬਾਰਿਸ਼ ਨਾਲ ਨੁਕਸਾਨ ਹੋਇਆ ਵਾ, ਤੇ ਆਪਾਂ ਸਾਰੇ ਇਕੱਠੇ ਹੋ ਕੇ ਇਹਨਾਂ ਜ਼ਿਮੀਂਦਾਰਾਂ ਦੀ ਸਪੋਰਟ ਕਰੀਏ ਤੇ ਇਹ ਆਪਣੇ ਦੁਬਾਰਾ ਫਸਲਾਂ ਬੀਜ ਕੇ ਤੇ ਆਪਣਾ ਗੁਜ਼ਾਰਾ ਕਰ ਸਕਣ।